ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣਾ ਦੱਸਾਂਗੇ ਤੁਹਾਨੂੰ ਪੱਤੀਆਂ ਕਿਵੇਂ ਬਣਦੀਆਂ। ਇਹ ਪੱਤੀਆਂ ਦੇ ਡਿਜ਼ਾਈਨ ਤੁਸੀਂ ਬਣਾ ਸਕਦੇ ਆ ਆਪਦੇ ਸੂਟ ਤੇ, ਜਿਵੇਂ ਫਲਾਵਰ ਕੋਈ ਬਣਾਇਆ ਉਹਦੇ ਨਾਲ ਪੱਤੀ ਬਣਾ ਸਕਦੇ ਆ, ਕਿੱਦਾਂ ਮਰਜ਼ੀ ਬਣਾ ਸਕਦੇ ਆ, ਜਿਹੜੀ ਤੁਹਾਨੂੰ ਪਸੰਦ ਆਵੇ ਉਸ ਤਰ੍ਹਾਂ। ਪਹਿਲਾਂ ਆਪਾਂ ਬਣਾਵਾਂਗੇ ਇਹ ਵਾਲੀ ਪੱਤੀ। ਤੁਸੀਂ ਧਾਗਾ ਦੂਹਰਾ ਵੀ ਲੈ ਸਕਦੇ ਆ, ਗਹਿਰਾ ਵੀ ਲੈ ਸਕਦੇ ਆ। ਤੁਸੀਂ ਇਹ ਪੱਤੀਆਂ ਵੈਸੇ ਵੀ ਜਿਵੇਂ 5 ਪੱਤੀਆਂ ਬਣਾ ਕੇ ਆਪਦੇ ਟੌਪ ਵਗੈਰਾ 'ਤੇ ਵੀ ਡਿਜ਼ਾਈਨ ਕਰ ਸਕਦੇ ਆ ਇਸ ਨੂੰ। ਅਤੇ ਬਹੁਤ ਸੋਹਣੀ ਬਣਦੀ ਹੈ ਪੱਤੀ। ਮੈਂ ਇੱਥੋਂ ਚੱਕਣੀ ਆ ਸੂਈ, ਇੱਥੇ ਕੱਢਣੀ ਆ। ਆਪਾਂ ਫਰੇਮ ਨੂੰ ਥੋੜ੍ਹਾ ਜਿਹਾ ਢਿੱਲਾ ਹੀ ਰੱਖਣਾ, ਮਤਲਬ ਜ਼ਿਆਦਾ ਕੱਸਣਾ ਵੀ ਨਹੀਂ ਗਾ ਫਰੇਮ ਨੂੰ, ਅਤੇ ਢਿੱਲਾ ਹੀ ਰੱਖਣਾ ਥੋੜ੍ਹਾ ਜਿਹਾ। ਜੇ ਤੁਹਾਨੂੰ ਥਰੈਡ ਦਾ ਨਹੀਂ ਪਤਾ ਲੱਗਦਾ ਵੀ ਇਹ ਕਿਹੜੇ ਥਰੈਡ ਆ, ਤੁਹਾਨੂੰ ਥਰੈਡ ਵੀ ਦਿਖਾਵਾਂਗੇ ਅਸੀਂ। ਕਿਤੋਂ ਵੀ ਮੰਗਵਾ ਸਕਦੇ ਹੋ ਤੁਸੀਂ, ਆਨ ਜਾਂਦੇ ਆ ਇਹ, ਕਿਤੋਂ ਵੀ ਬਾਜ਼ਾਰ ਵਿੱਚੋਂ ਲੈ ਸਕਦੇ ਆ ਤੁਸੀਂ। ਦੇਖੋ ਜੀ, ਕਿੰਨੀ ਸੋਹਣੀ ਬਣਦੀ ਹੋਈ ਹੈ ਪੱਤੀ। ਇੱਦਾਂ ਕਰਕੇ ਬਣਾ ਸਕਦੇ ਹੋ ਤੁਸੀਂ। ਜਿਹਨੂੰ ਬਿਲਕੁਲ ਵੀ ਸੂਈ ਚਲਾਉਣੀ ਨਹੀਂ ਆਉਂਦੀ ਗੀ, ਮਤਲਬ ਹੈ ਨਾ, ਉਹ ਵੀ ਕਰ ਸਕਦਾ ਇਹ ਵੀਡੀਓ ਦੇਖ ਦੇਖ ਕੇ ਇੱਦਾਂ। ਦੇਖੋ ਜੀ, ਕਿੰਨੀ ਸੋਹਣੀ ਬਣੀ ਹੈ ਪੱਤੀ ਇਹ। ਹੁਣ ਆਪਾਂ ਬਣਾਵਾਂਗੇ ਇੱਧਰ ਇਹ ਵਾਲੀ ਪੱਤੀ ਬਣਾਵਾਂਗੇ ਜੀ। ਇੱਥੇ ਆਪਾਂ ਸੂਈ ਕੱਢ ਦੇਣੀ ਹੈ। ਪੱਤੀਆਂ ਦੇ ਡਿਜ਼ਾਈਨ ਤਾਂ ਬਹੁਤ ਸਾਰੇ ਹੈਗੇ ਹੈਗੇ, ਪਰ ਜਿਹੜੀ ਤੁਹਾਨੂੰ ਸੌਖੀ ਜਿਹੀ ਲੱਗੇ ਉਹ ਬਣਾ ਸਕਦੇ ਹੋ ਤੁਸੀਂ।
ਇੱਥੇ ਸੂਈ ਕੱਢਣੀ ਆ, ਉਸ ਤੋਂ ਆਪਾਂ ਇਹਨੂੰ ਨੀਚੇ ਕੱਢ ਦੇਣੀ ਆ ਸੂਈ ਇੱਥੇ। ਫਿਰ ਉਸੇ ਤਰ੍ਹਾਂ ਹੀ ਇੱਥੇ ਸੂਈ ਕੱਢ ਕੇ ਇੱਧਰ ਇਹਦੇ ਸਾਹਮਣੇ ਬਿਲਕੁਲ ਇਸ ਦੇ ਵਿਚਾਲੇ ਇਸ ਤਰ੍ਹਾਂ ਕੱਢਣਾ ਆਪਾਂ ਧਾਗਾ ਇਸ ਤਰ੍ਹਾਂ, ਤਾਂ ਸੂਈ ਨੀਚੇ ਲੱਗ ਜਾਣੀ ਆਪਾਂ। ਬਹੁਤ ਸੋਹਣੀ ਲੱਗਦੀ ਹੈ ਮਤਲਬ ਇਸ ਤਰ੍ਹਾਂ ਬਣੀ ਹੋਈ ਪੱਤੀ। ਇਹ ਐਂਕਰ ਦੀਆਂ ਗੁੱਟੀਆਂ ਜੀ, ਇਹ ਨਾ 5 ਰੁਪਏ ਦੀ ਗੁੱਟੀ ਵੀ ਮਿਲ ਜਾਂਦੀ ਹੈ ਅਤੇ 10 ਰੁਪਏ ਵਾਲੀ ਗੁੱਟੀ ਵੀ ਹੁੰਦੀ ਹੈ ਇੱਕ, ਜਿਹੜੀ ਮਰਜ਼ੀ ਤੁਸੀਂ ਲੈ ਸਕਦੇ ਆ। ਹੌਲੀ ਹੌਲੀ ਤੁਹਾਨੂੰ ਅਸੀਂ ਸਟਿਚਿੰਗ ਵੀ ਸਿਖਾਵਾਂਗੇ ਅਤੇ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ। ਇਹਦੇ ਵਿੱਚ ਦੀ ਧਾਗਾ ਕੱਢਣਾ ਇਸ ਤਰ੍ਹਾਂ। ਇਹ ਨਾਰਮਲ ਸੂਈ ਜਿਹੜੀ ਵਰਧਮਾਨ ਵਾਲੀ ਸੂਈ ਹੁੰਦੀ ਆ, ਉਹ ਲੈ ਸਕਦੇ ਹੋ ਤੁਸੀਂ ਕਹਿ ਕੇ ਬਾਜ਼ਾਰ ਵਿੱਚੋਂ, ਉਹਦੇ ਨਾਲ ਹੀ ਬਣ ਜਾਂਦਾ ਹੈ। ਨਾਲ ਨਾਲ ਤੁਸੀਂ ਪ੍ਰੈਕਟਿਸ ਕਰਦੇ ਰਿਹਾ ਕਰੋ, ਜਿਵੇਂ ਇਸ ਤਰ੍ਹਾਂ ਮੈਂ ਬਣਾਈ ਜਾਂਦੀ ਹਾਂ, ਇੱਦਾਂ ਨਾਲ ਨਾਲ ਬਣਾਈ ਜਾਣਾ ਅਤੇ ਫਿਰ ਤੁਹਾਨੂੰ ਜਲਦੀ ਜਲਦੀ ਆ ਜਾਏਗਾ ਵਾਰੀ ਵਾਰੀ। ਤੁਸੀਂ ਘਰੇ ਹੀ ਆਪਣੇ ਆਪ ਹੀ ਖੁਦ ਹੀ ਤੁਸੀਂ ਸੂਟ ਤਿਆਰ ਕਰ ਸਕਦੇ ਆ, ਨਹੀਂ ਤਾਂ ਬਾਜ਼ਾਰ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਕਿੰਨੇ ਮਹਿੰਗੇ ਮਹਿੰਗੇ ਸੂਟ ਦਿੰਦੇ ਆ ਹੈਂਡ ਵਰਕ ਦੇ। ਤੁਸੀਂ ਆਪ ਘਰੇ ਹੀ ਤਿਆਰ ਕਰ ਸਕਦੇ ਆ ਵੀਡੀਓ ਨੂੰ ਦੇਖ ਦੇਖ ਕੇ।
ਇੱਦਾਂ ਦੇਖੋ, ਬਹੁਤ ਸੋਹਣੀ ਲੱਗਦੀ ਹੈ ਪੱਤੀ ਬਣੀ ਇਸ ਤਰ੍ਹਾਂ ਵੀ। ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਆ, ਜਿੱਦਾਂ ਤੁਹਾਨੂੰ ਵਧੀਆ ਲੱਗੇ ਉੱਦਾਂ ਹੀ ਬਣਾ ਸਕਦੇ ਆ ਤੁਸੀਂ ਪੱਤੀ। ਹਾਂਜੀ, ਦੇਖੋ ਜੀ ਕਿੰਨੀ ਸੋਹਣੀ ਬਣੀ ਹੈ ਇਹ, ਕਿੰਨਾ ਸੋਹਣਾ ਲੱਗਦਾ ਇਹ ਡਿਜ਼ਾਈਨ।